ਕੋਈ ਇੱਛਾ ਨਹੀਂ ਰਹਿ ਗਈ, ਅੱਖਾਂ ਨਹੀਂ ਰੱਜਦੀਆਂ, ਅੱਖੀਂ ਦੇਖ ਨਾ ਰੱਜੀਆਂ, ਬਹੁ ਰੰਗ ਤਮਾਸ਼ੇ, ਬਹੁ ਰੰਗ ਤਮਾਸ਼ੇ ਦੇਖੇ ਅੱਖੀਆਂ ਨਹੀਂ ਰੱਜੀਆਂ, ਰੰਗ ਤਮਾਸ਼ੇ ਦੇਖੇ ਅੱਖੀਆਂ ਨਹੀਂ ਰੱਜੀਆਂ। ਬਹੁ ਰੰਗ ਤਮਾਸ਼ੇ ਨਹੀਂ ਰੱਜੀਆਂ, ਨਹੀਂ ਰੱਜੀਆਂ, ਨਹੀਂ ਰੱਜੀਆਂ, ਨਹੀਂ ਰੱਜੀਆਂ, ਨਹੀਂ ਰੱਜੀਆਂ, ਨਹੀਂ ਰੱਜੀਆਂ, ਅੱਖੀਆਂ ਨਹੀਂ ਰੱਜੀਆਂ, ਨਹੀਂ ਰੱਜੀਆਂ।
ਨਹੀਂ ਰੱਜੀਆਂ, ਨਹੀਂ ਰੱਜੀਆਂ, ਨਹੀਂ ਰੱਜੀਆਂ, ਨਹੀਂ ਰੱਜੀਆਂ, ਅੱਖੀਆਂ ਨਹੀਂ ਰੱਜੀਆਂ, ਨਹੀਂ ਰੱਜੀਆਂ, ਨਹੀਂ ਰੱਜੀਆਂ, ਨਹੀਂ ਰੱਜੀਆਂ।
ਅੱਖੀਆਂ ਨਹੀਂ ਰੱਜੀਆਂ, ਨਹੀਂ ਰੱਜੀਆਂ।
ਨਹੀਂ ਰੱਜੀਆਂ, ਨਹੀਂ ਰੱਜੀਆਂ, ਅੱਖੀਆਂ ਨਹੀਂ ਰੱਜੀਆਂ, ਨਹੀਂ।
ਬਹੁ ਰੰਗ ਤਮਾਸ਼ੇ ਦੇਖੇ ਅੱਖੀਆਂ ਨਹੀਂ ਰੱਜੀਆਂ, ਰੰਗ ਤਮਾਸ਼ੇ ਦੇਖੇ ਅੱਖੀਆਂ ਨਹੀਂ ਰੱਜੀਆਂ।
ਤਮਾਸ਼ੇ ਦੇਖੇ ਅੱਖੀਆਂ ਨਹੀਂ ਰੱਜੀਆਂ, ਰੰਗ ਤਮਾਸ਼ੇ ਦੇਖੇ ਅੱਖੀਆਂ।
ਬਹੁ ਰੰਗ ਤਮਾਸ਼ੇ ਦੇਖੇ ਅੱਖੀਆਂ ਨਹੀਂ ਰੱਜੀਆਂ।
ਰੰਗ ਤਮਾਸ਼ੇ ਦੇਖੇ ਅੱਖੀਆਂ।
ਬਹੁ ਰੰਗ ਤਮਾਸ਼ੇ ਦੇਖੇ ਅੱਖੀਆਂ ਨਹੀਂ ਰੱਜੀਆਂ। ਇਹ ਨਹੀਂ ਰੱਜਦੀਆਂ। ਇੱਕ ਪਰਿਵਾਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਇਆ ਕਰੇ। ਨਿੱਕੀ ਜਿਹੀ ਬੱਚੀ ਉਹਨਾਂ ਦੇ ਨਾਲ, ਜਿਹਦੀ ਉਮਰ ਸੀ 8-10 ਸਾਲਾਂ ਦੀ। ਹੁਣ ਨਿੱਕੇ ਜਿਹੇ ਬੱਚੇ ਨੂੰ ਜਿੱਧਰ ਮਰਜ਼ੀ ਲਾ ਲਓ, ਗੁਰੂ ਘਰ ਨਾਲ ਪ੍ਰੇਮ ਪੈ ਗਿਆ। ਸਮਾਂ ਲੰਘਦਾ ਗਿਆ, ਲੰਘਦਾ ਗਿਆ, 8 ਸਾਲਾਂ ਦੀ ਬੇਟੀ 24 ਸਾਲਾਂ ਦੀ ਹੋ ਗਈ। ਵਿਆਹੀ ਗਈ, ਵਿਆਹੀ ਗਈ ਮਨਮੁਖਾਂ ਦੇ ਘਰ ਵਿੱਚ। ਬਕਾਲੇ ਦੇ ਕੋਲ ਪਿੰਡ ਹੈ, ਬਾਬੇ ਬਕਾਲੇ ਦੇ ਕੋਲ ਬਤਾਲਾ ਪਿੰਡ, ਉੱਥੇ ਵਿਆਹੀ ਗਈ ਤੇ ਵਿਆਹੀ ਮਨਮੁਖਾਂ ਦੇ ਘਰ 'ਚ ਗਈ। ਇੱਕ ਹਫ਼ਤਾ ਲੰਘਿਆ ਵਿਆਹੀ ਆਈ ਨੂੰ। ਇੱਕ ਇਹਦੇ ਮਨ ਵਿੱਚ ਨਾਮੋਸ਼ੀ ਹੈ, ਦੁੱਖ ਹੈ, ਜਿਹੜਾ ਕਿਸੇ ਨੂੰ ਨਹੀਂ ਦੱਸਦੀ।
ਗੁਰੂ ਪਿਆਰਿਓ, ਪਤੀ ਪਤਨੀ ਦਾ ਰਿਸ਼ਤਾ ਇਹੋ ਜਿਹਾ ਹੁੰਦਾ ਕਿ ਦੁੱਖ ਸੁੱਖ ਲੁਕੋ ਹੀ ਨਹੀਂ ਸਕਦਾ, ਬਣਿਆ ਹੀ ਇਸੇ ਲਈ ਹੁੰਦਾ। ਵੇਖੋ ਭੈਣਾਂ ਕਿਹੜੀ ਗੱਲ ਵਿੱਚ ਖੁਸ਼ ਹੁੰਦੀਆਂ, ਭਰਾਵੋ ਸੁਣੋ। ਸਾਰਾ ਦਿਨ ਕੰਮ ਕਰਦੀ ਭੈਣ ਥੱਕਦੀ ਨਹੀਂ, ਇੱਕ ਵਾਰੀ ਉਹਦੇ ਘਰ ਵਾਲਾ ਸ਼ਾਮ ਨੂੰ ਉਹਦੇ ਕੋਲ ਬੈਠੇ ਏਦਾਂ ਬਹਿ ਜੇ ਸਾਹਮਣੇ 10 ਮਿੰਟ ਲਈ, ਉਹ ਬੀਬੀ ਭੈਣ ਇਹੀ ਚਾਹੁੰਦੀ ਹੁੰਦੀ ਹੈ ਵੀ ਘਰ ਵਿੱਚ ਮੇਰੀ ਸੁਣਵਾਈ ਹੋਵੇ, ਮੇਰਾ ਦੁੱਖ ਮੇਰਾ ਸੁੱਖ ਮੇਰਾ ਪਤੀ ਘਰ ਵਾਲਾ ਬਹਿ ਕੇ ਸੁਣੇ। ਬਾਣੀ ਦਾ ਫਰਮਾਨ ਹੈ, ਏਕ ਜੋਤ ਦੋਏ ਮੂਰਤੀ ਧਨ ਫਿਰ ਕਹੀਐ ਸੋਏ। ਜਿੱਥੇ ਇੱਕ ਜੋਤ, ਇੱਕੋ ਹੀ ਸਲਾਹ ਹੈ, ਇੱਕੋ ਹੀ ਮਸ਼ਵਰਾ ਹੈ, ਉਹ ਘਰ ਸਵਰਗ ਨੇ। ਤੇ ਜੇ ਨਰਕਾਂ ਦੇ ਦਰਸ਼ਨ ਕਰਨੇ ਹੋਣ ਦੁਨੀਆ ਵਿੱਚ, ਉਹ ਘਰ ਨਰਕ ਨੇ ਜਿਨ੍ਹਾਂ ਦੀ ਸਲਾਹ ਮਸ਼ਵਰਾ, ਜਿਸ ਘਰ ਵਿੱਚ ਕਲੇਸ਼ ਹੈ, ਇੱਕ ਦਾ ਮੂੰਹ ਕਿਸੇ ਪਾਸੇ, ਇੱਕ ਦਾ ਮੂੰਹ ਕਿਸੇ ਪਾਸੇ, ਕੋਈ ਗੁਰੂ ਪੀਰ ਨਹੀਂ। ਗੰਗਾ ਗਏ, ਕਹਿੰਦੇ ਕੀ ਨਾਮ? ਕਹਿੰਦੇ ਜੀ ਗੰਗਾ ਰਾਮ। ਕਹਿੰਦੇ ਤੇ ਜਮਨਾ ਗਏ, ਕੀ ਨਾਮ ਹੈ? ਕਹਿੰਦੇ ਜੀ ਜਮਨਾ ਰਾਮ। ਇਹ ਤੇ ਉਹ ਹਾਲ ਹੈ ਪਿਆਰਿਓ, ਘਰਾਂ ਦਾ ਨਰਕ ਬਣੇ ਹੋਏ ਨੇ। ਇੱਕ ਗੁਰੂ ਦੇ ਲੜ ਲੱਗੀ ਏ। ਹੁਣ ਇੱਕ ਗੁਰੂ ਦੇ ਲੜ ਲੱਗੀ ਹੋਈ ਸੀ, ਇਹ ਨਹੀਂ ਵੀ ਸਹੁਰੇ ਘਰ ਜਾ ਕੇ ਉਹਨੇ ਗੁਰੂ ਬਦਲ ਲਿਆ। ਗੁਰੂ ਨਹੀਂ ਸੀ ਬਦਲਿਆ, ਸੋਚ ਨਹੀਂ ਸੀ ਬਦਲੀ, ਸੁਰਤ ਟਿਕਾਣੇ ਰੱਖੀ। ਹਫ਼ਤਾ ਲੰਘਣ ਦੇ ਬਾਅਦ ਬੜਾ ਵਧੀਆ ਉਹਨੇ ਰਹਿ ਕੇ ਢੰਗ ਨਾਲ ਆਪਣੇ ਘਰ ਵਾਲੇ ਦੀ ਸੇਵਾ ਕੀਤੀ, ਆਗਿਆ ਵਿੱਚ ਰਹੀ, ਇੱਕ ਹਫ਼ਤਾ ਪੂਰਾ ਵਧੀਆ ਰਹੀ। ਹਫ਼ਤੇ ਬਾਅਦ ਉਹਨੇ ਘਰ ਵਾਲੇ ਨਾਲ ਗੱਲ ਕੀਤੀ, ਬੈਠਿਆ ਏਦਾਂ ਬਹਾਲਿਆ ਸਾਹਮਣੇ, ਕਹਿੰਦੀ ਜੀ ਮੈਂ 8 ਸਾਲਾਂ ਦੀ ਸੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਜਾਂਦੀ ਹੁੰਦੀ ਸੀ, ਤੇ ਮੈਂ ਮਹਾਰਾਜ ਦਾ ਅੰਮ੍ਰਿਤ ਛਕਿਆ ਹੋਇਆ, ਚਰਨਾ ਅੰਮ੍ਰਿਤ, ਮੇਰਾ ਪ੍ਰੇਮ ਹੈ ਸੱਚੇ ਪਾਤਸ਼ਾਹ ਨਾਲ, ਕਿਤੇ ਕਰੋ ਖਾਂ ਕਿਰਪਾ, ਮੈਨੂੰ ਦਰਸ਼ਨ ਕਰਾ ਲਿਆਓ, ਮੇਰੀ ਮੰਨੋਗੇ ਗੱਲ? ਉਹ ਕਹਿੰਦਾ ਹੁਣ ਤੱਕ ਤੂੰ ਮੇਰੀਆਂ ਮੰਨਦੀ ਆਈ ਹੈ, ਇੱਕ ਗੱਲ ਤੇਰੀ ਵੀ ਮੰਨ ਲੈਂਦੇ ਆ, ਇੱਕ ਗੱਲ ਮੈਂ ਤੇਰੀ ਵੀ ਮੰਨ ਲੈਂਦਾ। ਅਗਲਾ ਦਿਨ ਹੋਇਆ, ਤਿਆਰੀਆਂ ਕੀਤੀਆਂ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਛੇਵੇਂ ਪਾਤਸ਼ਾਹ ਦਾ ਦਰਬਾਰ ਸਜਿਆ ਹੋਇਆ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪਹੁੰਚੇ, ਬੜਾ ਆਨੰਦ, ਬੜੀਆਂ ਰੌਣਕਾਂ ਲੱਗੀਆਂ ਹੋਈਆਂ। ਇਹ ਬੀਬੀ ਦੇ ਬੱਚੀ ਦੇ ਘਰ ਵਾਲਾ ਵੇਖਦਾ ਵੀ ਜਿਹੜਾ ਆਨੰਦ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਹੈ, ਉਹ ਇੱਟਾਂ ਪੱਥਰਾਂ ਨੂੰ ਪੂਜਦਿਆਂ ਜ਼ਿੰਦਗੀ ਲੰਘ ਗਈ, ਆਹ ਆਨੰਦ ਤੇ ਮਿਲਿਆ ਹੀ ਨਹੀਂ ਕਿਤੇ। ਆਖੋ ਸਤਨਾਮ
ਵਾਹਿਗੁਰੂ।
ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕਹਿਵੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ।
ਪਰਵਾਨ।
ਸੰਗਤ ਵਿੱਚ ਬੈਠਾ ਸੁਰਤ ਜੁੜ ਗਈ, ਸ਼ਬਦ ਤੇ ਸੁਰਤ ਦਾ ਜਦੋਂ ਮੇਲ ਹੁੰਦਾ ਨਾ ਪਿਆਰਿਓ, ਉਹ ਆਨੰਦ ਕਹਿੰਦੇ ਦੱਸਿਆ ਨਹੀਂ ਫਿਰ ਜਾ ਸਕਦਾ, ਉਹ ਬੋਲ ਕੇ ਦੱਸਿਆ ਨਹੀਂ ਜਾ ਸਕਦਾ। ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਗੂੰਗੇ ਨੂੰ ਗੁੜ ਖਵਾ ਕੇ ਪੁੱਛੋ ਕਿੰਨਾ ਕੁ ਮਿੱਠਾ ਸੀ, ਦੱਸ ਨਹੀਂ ਨਾ ਸਕਦਾ। ਕਹਿੰਦੇ ਗੂੰਗੇ ਵਾਲਾ ਹਾਲ ਹੋ ਜਾਂਦਾ ਜਿਹੜਾ ਮਹਾਰਾਜ ਦਾ ਅਸਲੀ ਆਨੰਦ ਜਿਹਨੂੰ ਆਉਣ ਲੱਗ ਪੈਂਦਾ। ਉਹ ਜਿਹੜੇ ਨਾਮ ਦੇ ਰਸੀਏ ਨੇ, ਉਹਨਾਂ ਨੂੰ ਪੁੱਛੋ ਕੀ ਆਨੰਦ ਹੈ ਭਾਈ, ਦੱਸ ਤੇ ਸਹੀ। ਇਹੀ ਕਹਿੰਦਾ ਸੱਚੇ ਪਾਤਸ਼ਾਹ,
ਜਿਹੜਾ ਆ ਗਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ। ਜਿਹੜਾ ਆ ਗਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ। ਜਿਹੜਾ ਆ ਗਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ। ਜਿਹੜਾ ਆ ਗਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ। ਜਿਹੜਾ ਆ ਗਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ। ਆ ਗਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ।
ਦੱਸਿਆ ਨਾ ਜੀ
ਜਾਵੇ ਬੋਲ ਕੇ। ਉਹ ਦੱਸਿਆ ਨਾ ਜੀ ਜਾਵੇ ਬੋਲ ਕੇ। ਉਹ ਦੱਸਿਆ ਨਾ ਜੀ ਜਾਵੇ ਬੋਲ ਕੇ। ਉਹ ਦੱਸਿਆ ਨਾ ਜੀ ਜਾਵੇ ਬੋਲ ਕੇ। ਉਹ ਦੱਸਿਆ ਨਾ ਜੀ ਜਾਵੇ ਬੋਲ ਕੇ। ਉਹ ਦੱਸਿਆ ਨਾ ਜੀ ਜਾਵੇ ਬੋਲ ਕੇ।
ਉਹ ਆਨੰਦ ਕਹਿੰਦੇ।